ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਭਾਰਤੀ ਜਸੂਸ ਮੋਹਨਲਾਲ ਭਾਸਕਰ ਦੇ ਜੀਵਨ ਦੇ ਭਾਗ ਪੰਦਰਵੇਂ ਬਾਰੇ। ਸੋ ਭਾਗ ਚੌਦ੍ਹਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਮੋਹਨਲਾਲ ਹੁੰਦਾ ਹੈ ਉਹ ਇੱਕ ਬਦਨਸੀਬ ਬੰਗਾਲੀ ਅਕੀਲ ਰਹਿਮਾਨ ਦੀ ਸਟੋਰੀ ਸੁਣਾ ਰਿਹਾ ਹੁਣ, ਜਿਹਦਾ ਕਿ ਇਸ਼ਕ ਪਾਕਿਸਤਾਨ ਵਿੱਚ ਆਮਨਾ ਨਾਲ ਦੀ ਖੂਬਸੂਰਤ ਔਰਤ ਨਾਲ ਹੋ ਜਾਂਦਾ ਤੇ ਉਹ ਔਰਤ ਹੀ ਉਹਨੂੰ ਫਸਾ ਜਾਂਦੀ ਹੈ ਤੇ ਹੁਣ ਉਹ ਇੱਥੇ ਉਮਰ ਕੈਦ ਕੱਟ ਰਿਹਾ। ਉਹ ਜਿਹੜੇ ਜੇਲ੍ਹ ਦੇ ਕੈਦੀ ਨੇ ਉਹ ਅਕਸਰ ਬੰਗਾਲੀ ਨੂੰ ਪੁੱਛਿਆ ਕਰਦੇ ਸਨ ਵੀ ਅਬੇ ਸਾਲੇ ਅਕੀਲ, ਤੂੰ ਇਹਨੂੰ ਫਸਾ ਕਿਵੇਂ ਲਿਆ? ਤਾਂ ਉਹ ਬੜੇ ਚਟਕਾਰੇ ਲੈ ਕੇ ਬਿਆਨ ਕਰਦਾ ਵੀ ਅਮਾ ਯਾਰ, ਇਹ ਸਾਲੀ ਦੇ ਪਤੀ ਵਿੱਚ ਇੰਨਾ ਦਮ ਨਹੀਂ ਸੀਗਾ ਕਿ ਇਹਦੇ ਬਦਨ ਦੀ ਅੱਗ ਬੁਝਾ ਸਕਦਾ। ਆਪਣੀ ਸਿਹਤ ਦੇਖੀ ਤਾਂ ਲੱਟੂ ਹੋ ਗਈ ਇਹ, ਲੱਗੀ ਚੱਕਰ ਤੇ ਚੱਕਰ ਦੇਣ। ਜਦ ਵੀ ਦੁਕਾਨ ਤੇ ਆਉਂਦੀ ਤਾਂ ਮੌਕਾ ਵਜਾ ਕੇ ਕਦੇ ਸਾਲੀ ਅੱਖ ਮਾਰ ਦਿੰਦੀ, ਕਦੇ ਚੁੰਡੀ ਵੱਢ ਦਿੰਦੀ। ਮੈਂ ਵੀ ਕਦੋਂ ਤੱਕ ਸਬਰ ਕਰਦਾ। ਇੱਕ ਦਿਨ ਮੀਆਂ ਇਸ ਦੀ ਦੁਕਾਨ ਤੇ ਨਹੀਂ ਸੀਗਾ, ਇਹ ਆਈ ਤਾਂ ਪੁੱਛਣ ਲੱਗੀ ਕਿ ਉਹ ਕਿੱਥੇ ਹੈ। ਮੈਂ ਕਿਹਾ ਵੀ ਅੰਦਰ ਕਮਰੇ ਵਿੱਚ। ਜਿਉਂ ਹੀ ਇਹ ਅੰਦਰ ਵਾਲੇ ਕਮਰੇ ਵਿੱਚ ਪਹੁੰਚੀ, ਮੈਂ ਸਾਲੀ ਨੂੰ ਚੁੱਕ ਚਿੱਤ ਕਰ ਦਿੱਤਾ। ਡੇਢ ਘੰਟਾ ਜੰਮ ਕੇ ਰਗੜਾਈ ਕੀਤੀ ਤੇ ਉਸ ਨੂੰ ਅਗਲੀ ਪਿਛਲੀ ਭੁੱਲ ਗਈ। ਬਸ ਤਦ ਤੋਂ ਇਹ ਸਾਡੀ ਗੁਲਾਮ ਬਣ ਗਈ। ਕੀ ਹੋਇਆ ਸਾਲਾ ਫਾਂਸੀ ਵੀ ਚੜ੍ਹ ਗਏ ਤਾਂ ਕੋਈ ਗੱਲ ਨਹੀਂ, ਜਿਉਂਦੇ ਜੀ ਜੰਨਤ ਦਾ ਮਜ਼ਾ ਲੈ ਲਿਆ, ਦੇਖਦੇ ਨਹੀਂ ਸਾਲੀ ਇੱਕਦਮ ਹੂਰ ਹੈ ਹੂਰ। ਲੇਕਿਨ ਉਸ ਵਿਚਾਰੇ ਨੂੰ ਕੀ ਇਲਮ ਸੀ ਕਿ ਹਕੀਕਤ ਕੀ ਹੈ। ਇੱਕ ਦਿਨ ਮੈਂ ਤਰੀਕ ਤੇ ਗਿਆ ਹੋਇਆ ਸੀ, ਸ਼ਾਮ ਨੂੰ ਜਦੋਂ ਵਾਪਸ ਆਇਆ ਤਾਂ ਬੰਗਾਲੀ ਨੂੰ ਮੈਂ ਇਸ਼ਾਰੇ ਨਾਲ ਬੁਲਾਇਆ। ਉਸ ਦੀ ਕੋਠੜੀ ਰਸਤੇ ਵਿੱਚ ਪੈਂਦੀ ਸੀ। ਉਹ ਕਹਿਣ ਲੱਗਾ ਵੀ ਪੰਡਤ, ਇਹ ਮੇਰਾ ਦੋ ਸੌ ਰੁਪਇਆ ਰੱਖ ਲਓ, ਮੈਨੂੰ ਅੱਜ ਫਾਂਸੀ ਲੱਗਣੀ ਹੈ, ਜੇਕਰ ਬਚ ਗਿਆ ਤਾਂ ਤੁਹਾਡੇ ਤੋਂ ਲੈ ਲਵਾਂਗਾ, ਵਰਨਾ ਤੁਹਾਡੇ ਕੰਮ ਆ ਜਾਣਗੇ। ਮੈਂ ਰੁਪਏ ਤਾਂ ਫੜ ਲਏ, ਲੇਕਿਨ ਦਿਲ ਵਿੱਚ ਸੋਚਣ ਲੱਗਾ ਵੀ ਹੇ ਭਗਵਾਨ, ਅੱਜ ਤੂੰ ਇਸ ਨੂੰ ਬਚਾ ਲੈ, ਕਿਤੇ ਸਾਲਾ ਇਹ ਨਾ ਸੋਚੇ ਕਿ ਜ਼ਰੂਰ ਪੰਡਤ ਨੇ ਦੁਆ ਮੰਗੀ ਹੋਵੇਗੀ ਕਿ ਇਹ ਫਾਂਸੀ ਚੜ੍ਹ ਜਾਵੇ ਤੇ ਇਹ ਦੋ ਸੌ ਰੁਪਇਆ ਮੇਰੇ ਕੰਮ ਆ ਜਾਵੇ। ਇਹ ਸੋਚਦਾ ਮੈਂ ਬੜੀ ਰਾਤ ਤੱਕ ਜਾਗਦਾ ਰਿਹਾ ਕਿ ਕਰਿਸ਼ਮਾ ਹੋ ਗਿਆ। ਅੱਧੀ ਰਾਤ ਨੂੰ ਹੀ ਜੇਲ੍ਹ ਦਫ਼ਤਰ ਤੋਂ ਪਰਵਾਨਾ ਆਇਆ ਕਿ ਉਸ ਦੀ ਫਾਂਸੀ ਦੀ ਸਜ਼ਾ ਕੁਝ ਦਿਨਾਂ ਲਈ ਰੋਕ ਦਿੱਤੀ ਗਈ ਹੈ। ਉਹ ਹਿੰਦੁਸਤਾਨੀ ਸੀ ਅਤੇ ਭਾਰਤੀ ਰਾਜਦੂਤ ਨੂੰ ਦੱਸੇ ਬਗੈਰ ਪਾਕਿਸਤਾਨੀ ਹਕੂਮਤ ਉਸ ਨੂੰ ਫਾਂਸੀ ਨਹੀਂ ਸੀ ਲਗਾ ਸਕਦੀ। ਅਗਲੇ ਦਿਨ ਪਤਾ ਲੱਗਾ ਕਿ ਜੱਲਾਦ ਦੀ ਤਬੀਅਤ ਅਚਾਨਕ ਖਰਾਬ ਹੋ ਜਾਣ ਕਰਕੇ ਉਸ ਦੀ ਫਾਂਸੀ ਮੁਲਤਵੀ ਕਰਨੀ ਪਈ। ਅਗਲੇ ਦਿਨ ਆਮਨਾ ਬੇਗਮ ਉਸ ਦੀ ਮੁਲਾਕਾਤ ਦੇ ਲਈ ਆਈ ਤੇ ਦੱਸਿਆ ਕਿ ਮੈਂ ਤੁਹਾਡੀ ਜਾਨ ਮਾਫੀ ਲਈ ਸੈਯਦ ਯਹੀਆ ਖਾਂ ਦੇ ਕੋਲ ਜਾਣਾ ਚਾਹੁੰਦੀ ਹਾਂ, ਲੇਕਿਨ ਕੀ ਕਰਾਂ, ਮੇਰੇ ਕੋਲ ਪੈਸਾ ਨਹੀਂ ਹੈਗਾ। ਇਸ ਤੇ ਉਸਨੇ ਦੂਸਰੇ ਸਜ਼ਾਏ ਮੌਤ ਦੇ ਕੈਦੀਆਂ ਤੋਂ ਮਦਦ ਮੰਗੀ। ਜੋ ਦੋ ਸੌ ਰੁਪਏ ਉਸਨੇ ਮੈਨੂੰ ਦਿੱਤੇ ਸਨ, ਮੈਂ ਉਸ ਨੂੰ ਵਾਪਸ ਦੇ ਦਿੱਤੇ। ਬੈਰਕ ਦੇ ਕੈਦੀਆਂ ਨੇ ਆਪਣੀ ਆਪਣੀ ਹੈਸੀਅਤ ਮੁਤਾਬਕ ਉਸ ਦੀ ਮਦਦ ਕੀਤੀ ਅਤੇ ਤਕਰੀਬਨ ਡੇਢ ਹਜ਼ਾਰ ਰੁਪਏ ਇਕੱਠੇ ਕਰਕੇ ਦਿੱਤੇ ਉਹਨੇ। ਆਮਨਾ ਆਪਣੇ ਮੂੰਹ ਬੋਲੇ ਭਰਾ ਨੂੰ ਲੈ ਕੇ ਚੱਲਦੀ ਬਣੀ। ਉਹ ਇਹ ਕਹਿ ਕੇ ਗਈ ਸੀ ਕਿ ਰਾਵਲਪਿੰਡੀ ਜਾ ਰਹੀ ਹਾਂ, ਜਾਂਦੇ ਹੀ ਉਸ ਨੂੰ ਖੱਤ ਲਿਖੇਗੀ ਅਤੇ ਜੇਕਰ ਸਦਰ ਉਸ ਦੀ ਜਾਨ ਮਾਫੀ ਦੇ ਲਈ ਮੰਨ ਗਿਆ ਤਾਂ ਤਾਰ ਦੇ ਕੇ ਖਬਰ ਕਰੇਗੀ। ਲੇਕਿਨ ਚਾਰ ਦਿਨ ਬੀਤ ਗਏ, ਨਾ ਤਾਂ ਆਮਨਾ ਦੀ ਕੋਈ ਚਿੱਠੀ ਆਈ, ਨਾ ਕੋਈ ਤਾਰ। ਪੰਜਵੇਂ ਦਿਨ ਜੇਲ੍ਹ ਦਫ਼ਤਰ ਤੋਂ ਹੁਕਮ ਆ ਗਿਆ ਕਿ ਉਸ ਨੂੰ ਅੱਜ ਰਾਤ ਫਾਂਸੀ ਦੇ ਦਿੱਤੀ ਜਾਵੇ। ਉਹ ਵਿਚਾਰਾ ਅੱਡੀਆਂ ਚੁੱਕ ਚੁੱਕ ਕੇ ਆਮਨਾ ਦਾ ਰਸਤਾ ਦੇਖ ਰਿਹਾ ਸੀ। ਮੈਂ ਕਿਹਾ ਵੀ ਲੱਗਦਾ ਹੈ ਆਮਨਾ ਤੈਨੂੰ ਧੋਖਾ ਦੇ ਗਈ, ਤੁਸੀਂ ਕਿਸੇ ਪਾਕਿਸਤਾਨੀ ਕੈਦੀ ਦੇ ਕਿਸੇ ਮੁਲਾਕਾਤੀ ਦੁਆਰਾ ਉਸ ਦੇ ਘਰ ਤੋਂ ਪਤਾ ਤਾਂ ਲਗਵਾਓ ਕਿ ਉਹ ਕਿੱਥੇ ਹੈ ਤੇ ਕੀ ਕਰ ਰਹੀ ਹੈ।
ਮੈਨੂੰ ਲੱਗਦਾ ਹੈ ਕਿ ਉਸ ਦੇ ਨਾਲ ਉਸ ਦਾ ਮੂੰਹ ਬੋਲਿਆ ਭਰਾ ਨਹੀਂ ਬਲਕਿ ਉਹਦਾ ਯਾਰ ਆਇਆ ਸੀ ਅਤੇ ਉਹ ਸਾਨੂੰ ਸਭ ਨੂੰ ਬੇਵਕੂਫ ਬਣਾ ਕੇ ਪੈਸਾ ਇਕੱਠਾ ਕਰਕੇ ਲੈ ਗਈ ਹੈ। ਉਹ ਕਹਿਣ ਲੱਗਾ ਵੀ ਇਹ ਨਹੀਂ ਹੋ ਸਕਦਾ, ਪਰ ਦੂਜੇ ਕੈਦੀਆਂ ਨੇ ਮੇਰੀ ਗੱਲ ਦੀ ਪੁਸ਼ਟੀ ਕੀਤੀ ਕਿ ਉਹਨਾਂ ਨੂੰ ਵੀ ਆਮਨਾ ਦੇ ਚਲਨ ਤੇ ਸ਼ੱਕ ਹੈ। ਖੈਰ, ਜਦੋਂ ਸਜ਼ਾਏ ਮੌਤ ਦੇ ਮੁਹੰਮਦ ਸਦੀਕ ਦਾ ਭਰਾ ਉਸ ਦੀ ਮੁਲਾਕਾਤ ਦੇ ਲਈ ਆਇਆ ਤਾਂ ਉਸ ਨੇ ਉਸ ਨੂੰ ਆਮਨਾ ਦੇ ਟਿਕਾਣੇ ਤੇ ਭੇਜਿਆ। ਉਸ ਨੇ ਆ ਕੇ ਖਬਰ ਸੁਣਾਈ ਤਾਂ ਅਕੀਲ ਦੇ ਹੋਸ਼ ਉੱਡ ਗਏ। ਉਸ ਨੇ ਦੱਸਿਆ ਕਿ ਆਮਨਾ ਕਿਤੇ ਨਹੀਂ ਗਈ ਸੀ, ਲਾਹੌਰ ਵਿੱਚ ਹੀ ਹੈ ਤੇ ਆਪਣੇ ਯਾਰ ਉਰਫ ਮੂੰਹ ਬੋਲੇ ਭਰਾ ਨਾਲ ਗੁਲਛੱਰੇ ਉਡਾ ਰਹੀ ਆ। ਇਹ ਸੁਣ ਕੇ ਅਕੀਲ ਆਪਣਾ ਦਿਮਾਗੀ ਸੰਤੁਲਨ ਗੁਆ ਬੈਠਿਆ, ਲੱਗਾ ਆਮਨਾ ਦਾ ਨਾਂ ਲੈ ਕੇ ਉਸ ਨੂੰ ਗਾਲਾਂ ਬਕਣ। ਇੱਕ ਭਿਆਨਕ ਹਕੀਕਤ ਉਸ ਦੇ ਸਾਹਮਣੇ ਸੀ, ਲੇਕਿਨ ਇਹ ਹਕੀਕਤ ਤਦ ਖੁੱਲੀ ਜਦ ਮੌਤ ਉਸ ਦੇ ਬਿਲਕੁਲ ਕਰੀਬ ਆ ਚੁੱਕੀ ਸੀ। ਉਹ ਕਦੇ ਪਾਗਲਾਂ ਦੀ ਤਰ੍ਹਾਂ ਫੁੱਟ-ਫੁੱਟ ਰੋਣ ਲੱਗ ਪੈਂਦਾ, ਕਦੇ ਠਹਾਕੇ ਲਾਉਣ ਲੱਗ ਪੈਂਦਾ ਤੇ ਕਦੇ ਹਵਾ ਵਿੱਚ ਮੁੱਕੇ ਲਹਿਰਾਉਂਦਾ ਹੋਇਆ ਗਾਲਾਂ ਕੱਢਣ ਲੱਗ ਪੈਂਦਾ। ਸ਼ਾਮ ਦੇ ਛੇ ਵਜੇ ਜਦੋਂ ਗਿਣਤੀ ਬੰਦ ਹੋ ਗਈ ਤਾਂ ਉਸ ਦੀ ਕੋਠੜੀ ਤੋਂ ਰਾਤ ਤਿੰਨ ਵਜੇ ਤੱਕ ਉਸ ਦੀਆਂ ਚੀਕਾਂ, ਸਿਸਕੀਆਂ ਤੇ ਕੁਰਲਾਉਣ ਦੀ ਆਵਾਜ਼ ਸੁਣਾਈ ਦਿੰਦੀ ਰਹੀ। ਉਹ ਬਹੁਤ ਜ਼ੋਰ-ਜ਼ੋਰ ਨਾਲ ਆਮਨਾ ਕਹਿ ਕੇ ਚੀਕ ਰਿਹਾ ਸੀ, ਲੇਕਿਨ ਆਮਨਾ ਉਸ ਤੋਂ ਦੂਰ ਆਪਣੇ ਪਤੀ ਨੂੰ ਮਾਰ ਕੇ ਆਪਣੇ ਇੱਕ ਯਾਰ ਨੂੰ ਫਾਂਸੀ ਤੇ ਚੜ੍ਹਾ ਕੇ ਆਪਣੇ ਨਵੇਂ ਆਸ਼ਿਕ ਦੀ ਗੋਦ ਵਿੱਚ ਰੰਗਰਲੀਆਂ ਮਨਾ ਰਹੀ ਸੀ। ਰਾਤ ਚਾਰ ਵਜੇ ਉਸ ਨੂੰ ਚੀਕਦੇ ਕੁਰਲਾਉਂਦੇ ਨੂੰ ਗਾਰਦ ਮੌਤ ਦੇ ਖੂਹ ਵਿੱਚ ਘਸੀਟ ਕੇ ਲੈ ਗਈ। ਫੱਟਾ ਥੱਲੇ ਜਾਣ ਤੱਕ ਉਸ ਦੀਆਂ ਚੀਕਾਂ ਸੁਣਾਈ ਦਿੰਦੀਆਂ ਰਹੀਆਂ। ਸਵੇਰੇ ਉਸ ਗਰੀਬ ਦੀ ਲਾਸ਼ ਲੈਣ ਵੀ ਆਮਨਾ ਨਾ ਆਈ। ਜਦੋਂ ਉਸ ਨੂੰ ਸੁਨੇਹਾ ਭਿਜਵਾਇਆ ਗਿਆ ਤਾਂ ਉਹ ਸੁਨੇਹਾ ਦੇਣ ਵਾਲੇ ਤੇ ਵਰ ਪਈ ਵੀ ਉਹ ਮੇਰਾ ਕੌਣ ਹੁੰਦਾ ਹੈ ਜੋ ਮੈਂ ਉਸ ਦੀ ਲਾਸ਼ ਦਫਨਾਵਾਂ? ਉਹ ਮੇਰਾ ਪਤੀ ਦਾ ਕਾਤਲ ਹੈ, ਉਸ ਨੇ ਆਪਣੇ ਕੀਤੇ ਦੀ ਸਜ਼ਾ ਪਾਈ ਹੈ, ਮੇਰਾ ਉਸ ਨਾਲ ਕੋਈ ਸਰੋਕਾਰ ਨਹੀਂ ਹੈਗਾ। ਖੈਰ, ਜੇਲ੍ਹ ਦੇ ਅਮਲੇ ਨੇ ਸਰਕਾਰੀ ਖਰਚੇ ਤੇ ਲਾਸ਼ ਨੂੰ ਦਫਨਾਇਆ। ਸੱਚ ਕਹਿੰਦੇ ਨੇ ਕਿ ਔਰਤ ਦੇ ਚਰਿੱਤਰ ਨੂੰ ਅਤੇ ਇਨਸਾਨ ਦੀ ਕਿਸਮਤ ਨੂੰ ਦੇਵਤਾ ਵੀ ਨਹੀਂ ਜਾਣ ਸਕਦੇ। ਆਦਮੀ ਤਾਂ ਚੀਜ਼ ਹੀ ਕੀ ਹੈ? ਜਦ ਖੂਬਸੂਰਤ ਔਰਤ ਕਿਸੇ ਬਦਸੂਰਤ ਇਨਸਾਨ ਤੇ ਮਿਹਰਬਾਨ ਹੁੰਦੀ ਹੈ ਤਾਂ ਉਹਦੇ ਵਿੱਚ ਕੋਈ ਨਾ ਕੋਈ ਸਵਾਰਥ ਲੁਕਿਆ ਹੁੰਦਾ ਹੈ। ਉਹ ਉਸ ਨੂੰ ਕਠਪੁਤਲੀ ਦੀ ਤਰ੍ਹਾਂ ਨਚਾਉਂਦੀ ਹੈ, ਬੁਰੇ ਤੋਂ ਬੁਰਾ ਕੰਮ ਕਰਵਾਉਂਦੀ ਹੈ ਤੇ ਜਦੋਂ ਉਹ ਮੁਸੀਬਤ ਵਿੱਚ ਫਸ ਜਾਂਦਾ ਹੈ ਤਾਂ ਉਸ ਦਾ ਸਾਥ ਛੱਡ ਦਿੰਦੀ ਹੈ ਉਹ। ਇਹਨੀਂ ਦਿਨੀਂ ਕੋਟ ਲਖਪਤ ਜੇਲ੍ਹ ਦੀਆਂ ਫਾਂਸੀ ਕੋਠੜੀਆਂ ਵਿੱਚ ਡਰਾਈਵਰ ਮੁਹੰਮਦ ਆਜ਼ਮ ਸਜ਼ਾਏ ਮੌਤ ਦਾ ਕੈਦੀ ਬਣ ਕੇ ਆਇਆ। ਉਹ ਫੌਜ ਵਿੱਚ ਸਿਪਾਹੀ ਸੀ। ਲਾਹੌਰ ਛਾਉਣੀ ਦੇ ਇੱਕ ਮੇਜਰ ਦਾ ਡਰਾਈਵਰ ਸੀ ਉਹ। ਮੇਜਰ ਸਾਹਿਬ ਦੀ ਬੇਗਮ ਦੇ ਉਸ ਦੇ ਬੈਟਮੈਨ ਨਾਲ ਗਲਤ ਸੰਬੰਧ ਸਨ। ਇਸ ਗੱਲ ਦਾ ਇਲਮ ਮੁਹੰਮਦ ਆਜ਼ਮ ਨੂੰ ਸੀਗਾ, ਲੇਕਿਨ ਉਸ ਨੇ ਆਪਣੀ ਜ਼ੁਬਾਨ ਇਹ ਸੋਚ ਕੇ ਬੰਦ ਰੱਖੀ ਵੀ ਮੇਜਰ ਸਾਹਿਬ ਉਸ ਦੀ ਗੱਲ ਤੇ ਯਕੀਨ ਨਹੀਂ ਕਰਨਗੇ ਅਤੇ ਬੇਗਮ ਉਲਟਾ ਕੋਈ ਨਾ ਕੋਈ ਇਲਜ਼ਾਮ ਲਾ ਕੇ ਉਸ ਨੂੰ ਮੁਸੀਬਤ ਵਿੱਚ ਫਸਾ ਦੇਵੇਗੀ। ਇੱਕ ਰਾਤ ਉਹ ਤਕਰੀਬਨ ਬਾਰਾਂ ਵਜੇ ਨਸ਼ੇ ਵਿੱਚ ਧੁੱਤ ਮੇਜਰ ਨੂੰ ਕਲੱਬ ਤੋਂ ਲੈ ਕੇ ਆਇਆ। ਮੇਜਰ ਸਾਹਿਬ ਨੇ ਉਸ ਰਾਤ ਉਸ ਨੂੰ ਉੱਥੇ ਠਹਿਰ ਜਾਣ ਨੂੰ ਕਿਹਾ, ਉਹ ਉੱਥੇ ਸੌਂ ਗਿਆ। ਰਾਤ ਦੇ ਦੋ ਵਜੇ ਸਨ, ਉਸ ਨੇ ਇੱਕ ਸਾਇਆ ਬਟਮੈਨ ਦੀ ਕੋਠੜੀ ਵੱਲ ਜਾਂਦੇ ਵੇਖਿਆ। ਉਹ ਹਨੇਰੇ ਵਿੱਚ ਪਛਾਣ ਗਿਆ ਕਿ ਉਹ ਮੇਜਰ ਦੀ ਬੇਗਮ ਸੀ। ਉਸ ਦੇ ਅੱਧੇ ਘੰਟੇ ਬਾਅਦ ਮੇਜਰ ਦੀ ਅੱਖ ਖੁੱਲ੍ਹੀ। ਉਹਨਾਂ ਨੇ ਬੇਗਮ ਦੀ ਇੱਧਰ-ਉੱਧਰ ਤਲਾਸ਼ ਕੀਤੀ ਅਤੇ ਕਿਸੇ ਸ਼ੱਕ ਵਿੱਚ ਪਾਗਲ ਹੋ ਕੇ ਬੰਦੂਕ ਕੱਢ ਲਿਆਏ ਉਹ। ਫਿਰ ਆਜ਼ਮ ਨੇ ਮੇਜਰ ਨੂੰ ਦੱਬੇ ਪੈਰ ਬਟਮੈਨ ਦੀ ਕੋਠੜੀ ਵੱਲ ਜਾਂਦਿਆਂ ਵੇਖਿਆ। ਗੁੱਸੇ ਵਿੱਚ ਉਹਨਾਂ ਨੇ ਦਰਵਾਜ਼ੇ ਤੇ ਲੱਤ ਮਾਰੀ। ਦਰਵਾਜ਼ਾ ਭੜਾਕ ਕਰਕੇ ਖੁੱਲ੍ਹਿਆ। ਬੇਗਮ ਤੇ ਬਟਮੈਨ ਉਸ ਵਕਤ ਇੱਕ ਦੂਸਰੇ ਦੀਆਂ ਬਾਹਾਂ ਵਿੱਚ ਮਦਹੋਸ਼ ਪਏ ਹੋਏ ਸਨ। ਜਿਸਮ ਤੇ ਕੋਈ ਕੱਪੜਾ ਤੱਕ ਨਹੀਂ ਸੀਗਾ। ਬੇਗਮ ਨੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਨਸ਼ੇ ਵਿੱਚ ਧੁੱਤ ਮੇਜਰ ਇੰਨੀ ਜਲਦੀ ਜਾਗ ਜਾਵੇਗਾ। ਦੋਵੇਂ ਥਰ-ਥਰ ਕੰਬਣ ਲੱਗ ਪਏ। ਮੇਜਰ ਨੇ ਗੁੱਸੇ ਦੇ ਜਨੂੰਨ ਵਿੱਚ ਇੱਕੋ ਵਾਰੀ ਤਿੰਨ ਗੋਲੀਆਂ ਬਟਮੈਨ ਦੇ ਸਰੀਰ ਵਿੱਚ ਉਤਾਰ ਦਿੱਤੀਆਂ।
ਅਚਾਨਕ ਉਸ ਨੂੰ ਹੋਸ਼ ਆਇਆ ਕਿ ਉਹ ਕੀ ਕਰ ਬੈਠਾ ਹੈ। ਬਟਮੈਨ ਅਜੇ ਮਰਿਆ ਨਹੀਂ ਸੀਗਾ, ਉਸ ਦੀ ਨਬਜ਼ ਚੱਲ ਰਹੀ ਸੀ। ਕਤਲ ਤੋਂ ਬਚਣ ਦੇ ਲਈ ਮੇਜਰ ਨੇ ਡਰਾਈਵਰ ਨੂੰ ਆਵਾਜ਼ ਲਾਈ ਅਤੇ ਬਟਮੈਨ ਨੂੰ ਗੱਡੀ ਦੀ ਪਿਛਲੀ ਸੀਟ ਤੇ ਲਟਾ ਕੇ ਫੌਰਨ ਹਸਪਤਾਲ ਚੱਲਣ ਨੂੰ ਕਿਹਾ ਉਹਨੂੰ। ਡਰਾਈਵਰ ਆਜ਼ਮ ਨੇ ਬਟਮੈਨ ਦੀ ਜ਼ਿੰਦਗੀ ਲਈ ਦੁਆ ਮੰਗਦੇ ਹੋਏ ਫੌਰਨ ਗੱਡੀ ਤੇਜ਼ ਰਫ਼ਤਾਰ ਨਾਲ ਹਸਪਤਾਲ ਵੱਲ ਭਜਾ ਲਈ। ਮੇਜਰ ਉਹਦੇ ਨਾਲ ਅਗਲੀ ਸੀਟ ਤੇ ਬੈਠਾ ਸੀ। ਗੱਡੀ ਹਸਪਤਾਲ ਪਹੁੰਚੀ। ਜਿਉਂ ਹੀ ਉਹ ਉਸ ਨੂੰ ਉਤਾਰਨ ਲੱਗੇ ਤਾਂ ਦੇਖਿਆ ਵੀ ਬਟਮੈਨ ਦਮ ਤੋੜ ਚੁੱਕਾ ਸੀ। ਮੇਜਰ ਸਾਹਿਬ ਦਾ ਰੰਗ ਉੱਡ ਗਿਆ। ਡਰਾਈਵਰ ਨੂੰ ਬੋਲਿਆ ਵੀ ਹੁਣ ਕਤਲ ਤਾਂ ਮੇਰੇ ਤੇ ਹੋ ਹੀ ਗਿਆ ਹੈ, ਕਿਉਂ ਨਾ ਲਾਸ਼ ਨੂੰ ਥਾਣੇ ਲਿਜਾ ਕੇ ਪੇਸ਼ ਹੋ ਜਾਵਾਂ। ਹੋ ਸਕਦਾ ਵੀ ਅਦਾਲਤ ਹਾਲਾਤ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਨੂੰ ਮਾਫ ਕਰ ਦੇਵੇ, ਵਰਨਾ ਇਸ ਕਤਲ ਤੋਂ ਭੱਜ ਕੇ ਮੈਂ ਆਪਣੇ ਜੁਰਮ ਵਿੱਚ ਹੋਰ ਵਾਧਾ ਕਰ ਲਵਾਂਗਾ। ਬਿਹਤਰ ਜਨਾਬ, ਕਹਿੰਦੇ ਹੋਏ ਡਰਾਈਵਰ ਆਜ਼ਮ ਨੇ ਗੱਡੀ ਪੁਲਿਸ ਸਟੇਸ਼ਨ ਵੱਲ ਤੋਰ ਲਈ। ਪੁਲਿਸ ਸਟੇਸ਼ਨ ਪਹੁੰਚ ਕੇ ਮੇਜਰ ਨੇ ਉਸ ਨੂੰ ਬਾਹਰ ਰੁਕਣ ਨੂੰ ਕਿਹਾ, ਤੁਸੀਂ ਇੱਥੇ ਠਹਿਰੋ, ਮੈਂ ਥਾਣੇਦਾਰ ਨਾਲ ਗੱਲ ਕਰਦਾ। ਤਕਰੀਬਨ ਅੱਧੇ ਘੰਟੇ ਬਾਅਦ ਦੋ ਸਿਪਾਹੀਆਂ ਦੇ ਨਾਲ ਬਾਹਰ ਆਇਆ ਉਹ। ਸਿਪਾਹੀਆਂ ਨੇ ਲਾਸ਼ ਉਤਰਵਾਈ ਅਤੇ ਥਾਣੇਦਾਰ ਡਰਾਈਵਰ ਆਜ਼ਮ ਨੂੰ ਕਹਿਣ ਲੱਗਾ ਵੀ ਤੁਸੀਂ ਅੰਦਰ ਆਓ, ਤੁਹਾਡੇ ਬਿਆਨ ਲੈਣੇ ਨੇ। ਤੇ ਮੇਜਰ ਨੂੰ ਕਿਹਾ ਵੀ ਤੁਸੀਂ ਬੇਗਮ ਸਾਹਿਬ ਨੂੰ ਲੈ ਕੇ ਇੱਥੇ ਪਹੁੰਚ ਜਾਓ, ਤਦ ਤੱਕ ਮੈਂ ਇਸ ਦੇ ਬਿਆਨ ਲਿਖਦਾ। ਗਰੀਬ ਪਠਾਣ ਨੂੰ ਕੀ ਇਲਮ ਸੀ ਕਿ ਕਿਸਮਤ ਉਸ ਦੇ ਨਾਲ ਕੀ ਗੁਲ ਖਿਲਾਉਣ ਜਾ ਰਹੀ ਹੈ। ਮੇਜਰ ਗੱਡੀ ਲੈ ਕੇ ਕੋਠੀ ਵੱਲ ਚੱਲ ਪਿਆ ਅਤੇ ਆਜ਼ਮ ਥਾਣੇਦਾਰ ਨੇ ਉਸ ਨੂੰ ਕਿਹਾ ਵੀ ਉਹ ਬੇਵਕੂਫ, ਇਹ ਤੂੰ ਕੀ ਜ਼ੁਲਮ ਕੀਤਾ? ਜਰਾ ਜਿਹੀ ਤਕਰਾਰ ਤੇ ਤੁਸੀਂ ਆਪਣੇ ਫੌਜੀ ਭਰਾ ਨੂੰ ਗੋਲੀ ਮਾਰ ਦਿੱਤੀ। ਇਹ ਸੁਣਦੇ ਹੀ ਆਜ਼ਮ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਉਹ ਬੋਲਿਆ ਵੀ ਖੁਦਾ ਦੀ ਪਨਾਹ ਥਾਣੇਦਾਰ ਸਾਹਿਬ, ਆਪ ਇਹ ਕੀ ਫਰਮਾ ਰਹੇ ਹੋ? ਮੇਰੀ ਤਾਂ ਉਸ ਨਾਲ ਕੋਈ ਤਕਰਾਰ ਨਹੀਂ ਹੋਈ। ਇਸ ਨੂੰ ਗੋਲੀ ਤਾਂ ਮੇਜਰ ਸਾਹਿਬ ਨੇ ਮਾਰੀ, ਕਿਉਂਕਿ ਇਹਨਾਂ ਨੇ ਇਸ ਨੂੰ ਆਪਣੀ ਬੀਵੀ ਦੇ ਨਾਲ ਐਸ਼ ਕਰਦੇ ਫੜ ਲਿਆ ਸੀ। ਸੂਅਰ ਦੇ ਬੱਚੇ, ਬਕਵਾਸ ਬੰਦ ਕਰ, ਤੈਨੂੰ ਸ਼ਰਮ ਆਉਂਦੀ ਆਪਣੀ ਅਫਸਰ ਦੀ ਪੱਗ ਉਛਾਲਦੇ ਆ? ਜੇ ਉਸਨੇ ਕਤਲ ਕੀਤਾ ਹੁੰਦਾ ਤਾਂ ਤੁਹਾਡੇ ਜਿਹੇ ਚਸ਼ਮਦੀਦ ਗਵਾਹ ਨੂੰ ਵੀ ਜਿੰਦਾ ਨਾ ਛੱਡਦਾ ਤੇ ਨਾ ਹੀ ਲਾਸ਼ ਲੈ ਕੇ ਖੁਦ ਥਾਣੇ ਵਿੱਚ ਹਾਜ਼ਰ ਹੁੰਦਾ ਉਹ। ਹੁਣ ਉਸ ਦੀ ਬੇਗਮ ਆ ਜਾਂਦੀ ਹੈ, ਸਭ ਮਾਮਲਾ ਸਾਫ਼ ਹੋ ਜਾਵੇਗਾ, ਥਾਣੇਦਾਰ ਨੇ ਕਿਹਾ। ਬੇਕਸੂਰ ਆਜ਼ਮ ਦੀਆਂ ਤਾਂ ਰੋਂਦੇ ਰੋਂਦੇ ਹਿਚਕੀਆਂ ਬੁੱਝ ਗਈਆਂ। ਉਸਨੇ ਗਿੜਗੜਾ ਕੇ ਦਲੀਲਾਂ ਦਿੱਤੀਆਂ, ਲੇਕਿਨ ਉਸ ਦੀ ਸੁਣਨ ਵਾਲਾ ਉੱਥੇ ਕੋਈ ਨਹੀਂ ਸੀਗਾ। ਉਸ ਨੂੰ ਹਵਾਲਾਤ ਵਿੱਚ ਬੰਦ ਕਰ ਦਿੱਤਾ ਗਿਆ। ਕੁਝ ਮਿੰਟਾਂ ਬਾਅਦ ਹੀ ਮੇਜਰ ਆਪਣੀ ਬੇਗਮ ਨੂੰ ਲੈ ਕੇ ਆ ਪਹੁੰਚਿਆ। ਰਸਤੇ ਵਿੱਚ ਉਸਨੇ ਬੇਗਮ ਨੂੰ ਪੜ੍ਹਾ ਦਿੱਤਾ ਸੀ ਕਿ ਉਸਨੇ ਹੁਣ ਕੀ ਕਹਿਣਾ। ਬੇਗਮ ਨੇ ਆਪਣਾ ਬਿਆਨ ਇਉਂ ਲਿਖਵਾਇਆ ਵੀ ਬਟਮੈਨ ਸਾਦਕ ਤੇ ਡਰਾਈਵਰ ਆਜ਼ਮ ਤਕਰੀਬਨ ਇੱਕ ਸਾਲ ਤੋਂ ਸਾਡੇ ਨਾਲ ਨੇ। ਸਾਦਕ ਸੁੰਨੀ ਮੁਸਲਮਾਨ ਸੀ ਅਤੇ ਆਜ਼ਮ ਸ਼ੀਆ ਪਠਾਨ। ਇਹਨਾਂ ਦੋਹਾਂ ਨੂੰ ਬਹੁਤ ਵਾਰ ਝਾੜਿਆ ਵੀ, ਲੇਕਿਨ ਇਹ ਝਗੜਾ ਕਰਨ ਤੋਂ ਬਾਜ਼ ਨਹੀਂ ਆਉਂਦੇ ਸਨ। ਅੱਜ ਹੀ ਦੁਪਹਿਰ ਨੂੰ ਬਟਮੈਨ ਨੇ ਇਸ ਨੂੰ ਮਜ਼ਾਕ ਵਿੱਚ ਕਿਹਾ ਵੀ ਮੁਹੱਰਮ ਨਜ਼ਦੀਕ ਆ ਰਿਹਾ ਹੈ, ਤੁਹਾਡਾ ਸਿਆਪਾ ਕਰਨ ਦੇ ਦਿਨ ਆ ਗਏ ਨੇ। ਇਸ ਤੇ ਆਜ਼ਮ ਨੇ ਉਸ ਨੂੰ ਗਾਲ ਕੱਢ ਕੇ ਕਿਹਾ ਵੀ ਖਾਮੋਸ਼ ਖੰਜੀਰ ਦੀ ਔਲਾਦ, ਵਰਨਾ ਸਾਲੇ ਸੀਨੇ ਵਿੱਚ ਗੋਲੀ ਉਤਾਰ ਦੇਵਾਂਗਾ ਤੇ ਤੇਰੀ ਮਾਂ ਸਿਆਪਾ ਕਰਦੀ ਫਿਰੇਗੀ। ਇਸ ਤੇ ਇਹ ਦੋਵੇਂ ਗੁੱਥਮ ਗੁੱਥਾ ਵੀ ਹੋ ਗਏ। ਮੈਂ ਇਹਨਾਂ ਨੂੰ ਝਾੜ ਕੇ ਇੱਕ ਦੂਸਰੇ ਤੋਂ ਅਲੱਗ ਕੀਤਾ। ਇਹ ਇੱਕ ਦੂਸਰੇ ਨੂੰ ਮਾਰ ਦੇਣ ਦੀਆਂ ਧਮਕੀਆਂ ਦੇ ਰਹੇ ਸਨ। ਮੇਰੇ ਸੁਪਨੇ ਵਿੱਚ ਵੀ ਨਹੀਂ ਸੀਗਾ ਕਿ ਆਜ਼ਮ ਆਪਣੀ ਧਮਕੀ ਨੂੰ ਅਮਲੀ ਜਾਮਾ ਪਹਿਨਾ ਦੇਵੇਗਾ। ਅੱਜ ਰਾਤ ਜਦ ਮੇਜਰ ਸਾਹਿਬ ਨੂੰ ਆਜ਼ਮ ਲੈ ਕੇ ਆਇਆ ਤਾਂ ਬਟਮੈਨ ਉਸ ਵਕਤ ਫਿਲਮ ਦੇਖਣ ਗਿਆ ਹੋਇਆ ਸੀ। ਇਸ ਲਈ ਮੇਜਰ ਸਾਹਿਬ ਨੇ ਆਜ਼ਮ ਨੂੰ ਬਾਹਰ ਵਾਲੇ ਕਮਰੇ ਵਿੱਚ ਆਰਾਮ ਕਰਨ ਨੂੰ ਕਿਹਾ ਅਤੇ ਘਰ ਦੀ ਹਿਫਾਜ਼ਤ ਦੇ ਲਈ ਬੰਦੂਕ ਵੀ ਦੇ ਦਿੱਤੀ। ਇਸ ਤੋਂ ਬਾਅਦ ਅਸੀਂ ਸੌਂ ਗਏ। ਰਾਤੀਂ ਤਕਰੀਬਨ ਢਾਈ ਵਜੇ ਅਸੀਂ ਇੱਕੋ ਵਾਰ ਦੋ ਗੋਲੀਆਂ ਚੱਲਣ ਦੀ ਆਵਾਜ਼ ਸੁਣੀ ਅਤੇ ਬੈਟਮੈਨ ਦੀ ਚੀਕ ਦੀ। ਮੈਂ ਤੇ ਮੇਜਰ ਸਾਹਿਬ ਭੱਜ ਕੇ ਬਾਹਰ ਆਏ ਤੇ ਵੇਖਿਆ ਵੀ ਬੈਟਮੈਨ ਆਪਣੇ ਬਿਸਤਰੇ ਵਿੱਚ ਤੜਫ ਰਿਹਾ ਸੀ ਤੇ ਆਜ਼ਮ ਗੁੱਸੇ ਨਾਲ ਉਸ ਤੇ ਬੰਦੂਕ ਤਾਣੀ ਖੜਾ ਸੀ।
ਸਾਡੇ ਦੇਖਦੇ ਦੇਖਦੇ ਉਸ ਨੂੰ ਇੱਕ ਗੋਲੀ ਮਾਰ ਦਿੱਤੀ ਜੋ ਉਸ ਦੀ ਬਾਂਹ ਵਿੱਚ ਲੱਗੀ। ਇਸ ਤੇ ਮੇਜਰ ਸਾਹਿਬ ਨੇ ਉਸ ਤੋਂ ਬੰਦੂਕ ਖੋਹ ਲਈ। ਬੈਟਮੈਨ ਵਿੱਚ ਅਜੇ ਜਾਨ ਬਾਕੀ ਸੀ। ਮੇਜਰ ਸਾਹਿਬ ਨੇ ਉਸ ਨੂੰ ਗੱਡੀ ਵਿੱਚ ਪਾਇਆ ਤੇ ਹਸਪਤਾਲ ਲੈ ਗਏ। ਲੇਕਿਨ ਹੁਣ ਮੇਜਰ ਸਾਹਿਬ ਨੇ ਮੈਨੂੰ ਜਾ ਕੇ ਦੱਸਿਆ ਕਿ ਬੈਟਮੈਨ ਨੇ ਹਸਪਤਾਲ ਦੇ ਰਸਤੇ ਵਿੱਚ ਹੀ ਦਮ ਤੋੜ ਦਿੱਤਾ ਤੇ ਮੈਂ ਆਪਣਾ ਬਿਆਨ ਦਰਜ ਕਰਵਾਉਣ ਲਈ ਪੁਲਿਸ ਸਟੇਸ਼ਨ ਥਾਣੇ ਚੱਲਣਾ, ਲਿਹਾਜ਼ਾ ਮੈਂ ਇਹਨਾਂ ਦੇ ਨਾਲ ਪੁਲਿਸ ਸਟੇਸ਼ਨ ਆ ਕੇ ਆਪਣਾ ਬਿਆਨ ਦੇ ਰਹੀ ਹਾਂ। ਜੋ ਮੈਂ ਕੁਝ ਲਿਖਵਾਇਆ ਹੈ, ਇਸ ਤੋਂ ਇਲਾਵਾ ਮੈਂ ਕੁਝ ਨਹੀਂ ਜਾਣਦੀ। ਇਸ ਤੋਂ ਬਾਅਦ ਥਾਣੇਦਾਰ ਨੇ ਮੇਜਰ ਸਾਹਿਬ ਦਾ ਬਿਆਨ ਰਿਕਾਰਡ ਕੀਤਾ, ਫਿਰ ਆਜ਼ਮ ਨੂੰ ਆਪਣਾ ਬਿਆਨ ਦੇਣ ਨੂੰ ਕਿਹਾ। ਉਸ ਗਰੀਬ ਨੇ ਰੋਂਦੇ ਕੁਰਲਾਉਂਦੇ ਹਕੀਕਤ ਬਿਆਨ ਕਰ ਦਿੱਤੀ, ਲੇਕਿਨ ਥਾਣੇਦਾਰ ਨੇ ਉਹਦੇ ਬਿਆਨ ਤੇ ਯਕੀਨ ਨਾ ਕਰਦੇ ਹੋਏ ਉਸ ਦੇ ਖਿਲਾਫ ਜੇਰੇ ਦਫਾ ਤਿੰਨ ਸੌ ਦੋ ਵਿੱਚ ਕਤਲ ਦੇ ਇਲਜ਼ਾਮ ਦਾ ਪਰਚਾ ਦਰਜ ਕਰ ਲਿਆ। ਉਸ ਦਾ ਮੁਕੱਦਮਾ ਮਾਰਸ਼ਲ ਲਾਅ ਦੀ ਅਦਾਲਤ ਵਿੱਚ ਚੱਲਿਆ, ਜਿੱਥੇ ਮੇਜਰ ਨੇ ਉਸ ਦੀ ਬੇਗਮ ਦੇ ਬਿਆਨ ਦੇ ਸਾਹਮਣੇ ਉਸ ਦੀ ਕੋਈ ਦਲੀਲ ਨਾ ਸੁਣੀ ਗਈ ਅਤੇ ਤਿੰਨ ਮਹੀਨੇ ਦੇ ਅੰਦਰ ਅੰਦਰ ਸਜ਼ਾਏ ਮੌਤ ਦੇ ਕੇ ਕੋਟ ਲਖਪਤ ਜੇਲ੍ਹ ਲਾਹੌਰ ਭੇਜ ਦਿੱਤਾ ਗਿਆ ਉਹਨੂੰ। ਉਸ ਨੇ ਸਦਰ ਦੇ ਰਹਿਮ ਦੀ ਅਪੀਲ ਕੀਤੀ ਸੀ, ਉਹ ਵੀ ਖਾਰਜ ਹੋ ਗਈ। ਉਸ ਦੇ ਆਉਣ ਦੇ ਵੀਹ ਦਿਨ ਦੇ ਅੰਦਰ ਅੰਦਰ ਉਸ ਨੂੰ ਫਾਂਸੀ ਲੱਗਣ ਦਾ ਹੁਕਮ ਆ ਗਿਆ। ਉਹ ਬੇਵਾ ਮਾਂ ਦਾ ਇਕਲੌਤਾ ਬੇਟਾ ਸੀ। ਉਸ ਦੀ ਗਰੀਬ ਮਾਂ ਰੋਂਦੀ ਕੁਰਲਾਉਂਦੀ ਸਦਰ ਕੋਲ ਆ ਗਈ। ਸਦਰ ਨੇ ਉਸ ਨੂੰ ਇੱਕ ਲੱਡੂ ਦੇ ਕੇ ਕਿਹਾ ਵੀ ਲਓ ਮਾਂ, ਆਪਣਾ ਮੂੰਹ ਮਿੱਠਾ ਕਰੋ, ਮੈਂ ਤੁਹਾਡੇ ਬੇਟੇ ਦੀ ਸਜ਼ਾਏ ਮੌਤ ਮਾਫ ਕਰ ਦਿੱਤੀ ਹੈ ਤੇ ਜੇਲ੍ਹ ਵਾਲਿਆਂ ਨੂੰ ਵੀ ਹੁਕਮ ਭੇਜ ਦਿੱਤਾ ਹੈ ਕਿ ਉਹ ਉਸ ਨੂੰ ਫਾਂਸੀ ਨਾ ਲਗਾਉਣ। ਤੇਰੇ ਉੱਥੇ ਪਹੁੰਚਣ ਤੋਂ ਪਹਿਲਾਂ ਮੇਰਾ ਤਾਰ ਉੱਥੇ ਪਹੁੰਚ ਗਿਆ ਹੋਵੇਗਾ। ਜਾਓ, ਜਾ ਕੇ ਆਰਾਮ ਕਰੋ, ਕੱਲ੍ਹ ਤੁਹਾਡਾ ਬੇਟਾ ਤੁਹਾਡੇ ਕੋਲ ਹੋਵੇਗਾ। ਲੇਕਿਨ ਕੋਟ ਲਖਪਤ ਜੇਲ੍ਹ ਵਿੱਚ ਇਸ ਕਿਸਮ ਦਾ ਕੋਈ ਤਾਰ ਨਹੀਂ ਸੀ ਪਹੁੰਚਿਆ। ਅਗਲੀ ਸਵੇਰ ਮਾਂ ਖੁਸ਼ੀ-ਖੁਸ਼ੀ ਆਪਣੇ ਬੇਟੇ ਨੂੰ ਲੈਣ ਆਈ ਤਾਂ ਜੇਲ੍ਹ ਵਾਲਿਆਂ ਨੇ ਉਸ ਦੀ ਲਾਸ਼ ਉਸ ਦੇ ਹਵਾਲੇ ਕਰ ਦਿੱਤੀ, ਜਿਹਨੂੰ ਵੇਖ ਕੇ ਬੁੜੀ ਬੇਹੋਸ਼ ਹੋ ਗਈ ਤਾਂ ਫਿਰ ਕਦੇ ਨਹੀਂ ਉੱਠੀ। ਉਸ ਦਿਨ ਜੇਲ੍ਹ ਡਿਉਢੀ ਚੋਂ ਇੱਕੋ ਵਾਰ ਦੋ ਜਨਾਜ਼ੇ ਨਿਕਲੇ। ਲੇਕਿਨ ਅਫਸੋਸ ਇਹ ਕੌਮ ਵਰ੍ਹਿਆਂ ਤੋਂ ਮਾਰਸ਼ਲ ਲਾ ਦਾ ਬੋਝ ਆਪਣੇ ਮਾਸੂਮ ਮੋਢਿਆਂ ਤੇ ਚੁੱਕੀ ਫਿਰਦੀ ਹੈ। ਇੱਕ ਹੀ ਮਸੀਹਾ ਉੱਠਿਆ ਸੀ, ਜ਼ੁਲਫਕਾਰ ਅਲੀ ਭੁੱਟੋ, ਉਸ ਨੂੰ ਵੀ ਫੌਜ ਨੇ ਫਾਂਸੀ ਚੜ੍ਹਾ ਦਿੱਤਾ। ਇੰਜ ਲੱਗਦਾ ਹੈ ਕਿ ਪਾਕਿਸਤਾਨ ਵਿੱਚ ਜਮਹੂਰੀਅਤ ਦਾ ਹਮੇਸ਼ਾ ਹਮੇਸ਼ਾ ਦੇ ਲਈ ਗਲਾ ਘੁੱਟ ਦਿੱਤਾ ਗਿਆ ਹੈ। ਜਿਸ ਕੌਮ ਦੀ ਮੁਹਾਫਿਜ਼ ਫੌਜ ਨੂੰ ਭੇੜੀਆਂ ਦੀ ਤਰ੍ਹਾਂ ਆਪਣੇ ਲੋਕਾਂ ਦਾ ਖੂਨ ਪੀਣ ਦੀ ਆਦਤ ਪੈ ਜਾਵੇ, ਉਸ ਨੂੰ ਜ਼ੁਲਮ ਸਿਤਮ ਤੋਂ ਕੋਈ ਬਾਹਰੀ ਤਾਕਤ ਤਾਂ ਚਾਹੇ ਬਚਾ ਲਵੇ, ਉਹ ਕੌਮ ਆਪਣੇ ਆਪ ਉਸ ਤੋਂ ਨਿਜਾਤ ਨਹੀਂ ਪਾ ਸਕਦੀ। ਕੋਟ ਲਖਪਤ ਜੇਲ੍ਹ ਦੀ ਫਾਂਸੀ ਕੋਠੜੀਆਂ ਦਾ ਇੰਚਾਰਜ ਵਾਰਡਨ ਰਫੀਕ ਸ਼ਾਹ ਸੀਗਾ। ਹਰ ਆਉਣ ਵਾਲੇ ਸਜ਼ਾਏ ਮੌਤ ਕੈਦੀ ਦੀਆਂ ਜੇਬਾਂ ਤੇ ਉਸ ਦੀ ਖਾਸ ਨਿਗਾਹ ਹੁੰਦੀ ਸੀ। ਰਿਸ਼ਵਤ ਵਿੱਚ ਉਸ ਨੂੰ ਪੰਜਾਹ ਪੈਸੇ ਵੀ ਮਿਲ ਜਾਂਦੇ ਤਾਂ ਨਹੀਂ ਛੱਡਦਾ ਸੀ ਉਹ। ਉਸ ਨੇ ਘਰ ਵਿੱਚ ਦੋ ਮੱਝਾਂ ਪਾਲ ਰੱਖੀਆਂ ਸਨ ਜੋ ਜੇਲ੍ਹ ਦੀਆਂ ਰੋਟੀਆਂ ਤੇ ਛੋਲਿਆਂ ਤੇ ਪਲਦੀਆਂ ਸਨ। ਕੈਦੀਆਂ ਨੂੰ ਇਸ ਗੱਲ ਤੇ ਮਜਬੂਰ ਕਰਦਾ ਸੀ ਉਹ ਕਿ ਘੱਟ ਤੋਂ ਘੱਟ ਇੱਕ ਇੱਕ ਰੋਟੀ ਫਾਲਤੂ ਲੈਣ ਅਤੇ ਸ਼ਾਮ ਨੂੰ ਇਕੱਠੀਆਂ ਕਰਕੇ ਉਸ ਨੂੰ ਦੇਣ। ਤਕਰੀਬਨ ਅੱਸੀ ਕੈਦੀਆਂ ਤੋਂ ਦੋਵੇਂ ਵਕਤ ਉਸ ਨੂੰ ਇੱਕ ਸੌ ਸੱਠ ਰੋਟੀਆਂ ਮਿਲ ਜਾਂਦੀਆਂ ਸਨ। ਦੋ ਰੋਟੀਆਂ ਦਾ ਵਜ਼ਨ ਤਕਰੀਬਨ ਸਾਢੇ ਛੇ ਛਟਾਂਕ ਹੁੰਦਾ ਸੀ। ਇਸ ਤਰ੍ਹਾਂ ਹਰ ਰੋਜ਼ ਰਫੀਕ ਸ਼ਾਹ ਦੀਆਂ ਮੱਝਾਂ ਦੇ ਲਈ ਫਾਂਸੀ ਪਹਿਰੇ ਤੋਂ ਤਕਰੀਬਨ ਪੰਜਾਹ ਕਿਲੋ ਰੋਟੀਆਂ ਅਤੇ ਦਸ ਕਿਲੋ ਛੋਲੇ ਜਾਇਆ ਕਰਦੇ ਸਨ। ਕੁਝ ਲੋਕ ਇੱਥੋਂ ਤੱਕ ਕਹਿੰਦੇ ਸਨ ਕਿ ਰਫੀਕ ਸ਼ਾਹ ਦੇ ਘਰ ਰੋਟੀ ਨਹੀਂ ਪੱਕਦੀ, ਬਲਕਿ ਉਸ ਦਾ ਪਰਿਵਾਰ ਵੀ ਜੇਲ੍ਹ ਦੀਆਂ ਰੋਟੀਆਂ ਤੇ ਹੀ ਪਲਦਾ। ਇਸ ਤੋਂ ਇਲਾਵਾ ਗੁੜ, ਸਰ੍ਹੋਂ ਦਾ ਤੇਲ ਤੇ ਸਾਬਣ ਜੋ ਕੈਦੀਆਂ ਨੂੰ ਜੇਲ੍ਹ ਵੱਲੋਂ ਮਿਲਦਾ ਸੀ, ਉਹ ਵੀ ਰਫੀਕ ਸ਼ਾਹ ਦੀ ਭੇਟ ਚੜ੍ਹ ਜਾਂਦਾ ਸੀ। ਅਮੀਰ ਕੈਦੀ ਤਾਂ ਮੁਲਾਕਾਤ ਵੇਲੇ ਆਉਣ ਵਾਲੇ ਸਮਾਨ ਵਿੱਚੋਂ ਫਲ, ਮਠਿਆਈ, ਦੇਸੀ ਘਿਓ, ਖੂਬਸੂਰਤ ਸਾਬਣ ਅਤੇ ਨਕਦ ਪੈਸੇ ਵੀ ਦਿੰਦੇ ਸਨ ਉਹਨੂੰ। ਕੈਦੀਆਂ ਦੀਆਂ ਆਪਣੀਆਂ ਕਮਜ਼ੋਰੀਆਂ ਹੁੰਦੀਆਂ ਸਨ। ਕੋਈ ਚਰਸ ਦਾ ਸ਼ੌਕੀਨ ਸੀ, ਕੋਈ ਅਫੀਮ ਦਾ, ਕਿਸੇ ਨੂੰ ਸ਼ਰਾਬ ਦਾ ਚਸਕਾ ਸੀ ਤੇ ਕਿਸੇ ਨੂੰ ਔਰਤ ਦਾ।
ਤੇ ਰਫੀਕ ਸ਼ਾਹ ਤਕਰੀਬਨ ਕੁਝ ਨਾ ਕੁਝ ਲੈ ਕੇ ਸਭ ਦੇ ਸ਼ੌਂਕ ਪੂਰੇ ਕਰ ਦਿੰਦਾ ਸੀ। ਹੈਰਤ ਤਾਂ ਇਸ ਗੱਲ ਦੀ ਹੁੰਦੀ ਸੀ ਕਿ ਲੋਕ ਮੌਤ ਦੇ ਮੂੰਹ ਵਿੱਚ ਬੈਠ ਕੇ ਵੀ ਗੁਨਾਹ ਕਰਨ ਤੋਂ ਤੌਬਾ ਨਹੀਂ ਕਰਦੇ। ਕਈ ਵਾਰੀ ਫਾਂਸੀ ਪਹਿਰੇ ਦੀਆਂ ਕੈਦੀਆਂ ਦੀਆਂ ਰਿਸ਼ਤੇਦਾਰ ਬਣ ਕੇ ਬਾਜ਼ਾਰੂ ਔਰਤਾਂ ਆਉਂਦੀਆਂ ਸਨ। ਰਫੀਕ ਸ਼ਾਹ ਨੂੰ ਇਸ ਦਾ ਪੂਰਾ ਇਲਮ ਸੀ। ਪਾਕਿਸਤਾਨ ਵਿੱਚ ਪਰਦੇ ਦਾ ਬਹੁਤ ਅਦਬ ਕੀਤਾ ਜਾਂਦਾ ਹੈ, ਇਸ ਲਈ ਜਦ ਕੋਈ ਬੁਰਕਾਪੋਸ਼ ਔਰਤ ਮੁਲਾਕਾਤ ਲਈ ਆਉਂਦੀ ਹੈ ਤਾਂ ਦੂਸਰਾ ਕੋਈ ਉੱਥੇ ਜਾਣ ਤੋਂ ਗੁਰੇਜ਼ ਕਰਦਾ ਸੀ। ਕਿਸੇ ਦੇ ਸੁਪਨੇ ਵਿੱਚ ਇਹ ਗੱਲ ਨਹੀਂ ਆ ਸਕਦੀ ਸੀ ਕਿ ਸਜ਼ਾਏ ਮੌਤ ਦੇ ਕੈਦੀ ਨਾਲ ਇਕਾਂਤ ਵਿੱਚ ਮੁਲਾਕਾਤ ਕਰਨ ਵਾਲੀ ਔਰਤ ਉਸ ਦੀ ਰਿਸ਼ਤੇਦਾਰ ਨਾ ਹੋ ਕੇ ਤਿੱਬੀ ਬਾਜ਼ਾਰ ਜਾਂ ਫਿਰ ਰੰਗ ਮਹਿਲ ਜਾਂ ਸ਼ਾਹੀ ਮੁਹੱਲਾ ਜਾਂ ਗੁਲਬਰਗ ਦੇ ਇਲਾਕੇ ਦੀ ਉੱਚੇ ਦਰਜੇ ਦੀ ਵੇਸਵਾ ਹੈ। ਉਹ ਕੈਦੀ ਕੋਲ ਤਕਰੀਬਨ ਦੋ ਤਿੰਨ ਘੰਟੇ ਠਹਿਰ ਕੇ ਚਲੀ ਜਾਂਦੀ। ਕੈਦੀ ਵੀ ਖੁਸ਼ ਤੇ ਰਫੀਕ ਸ਼ਾਹ ਵੀ ਖੁਸ਼, ਤੇ ਸਭ ਤੋਂ ਜ਼ਿਆਦਾ ਖੁਸ਼ੀ ਤਾਂ ਅੱਲਾ ਮੀਆਂ ਨੂੰ ਹੁੰਦੀ ਹੋਵੇਗੀ, ਜੋ ਅਸਮਾਨ ਤੇ ਬੈਠਾ ਦੇਖ ਦੇਖ ਕੇ ਖੁਸ਼ ਹੁੰਦਾ ਹੋਵੇਗਾ ਕਿ ਮੌਤ ਦੇ ਮੂੰਹ ਵਿੱਚ ਬੈਠ ਕੇ ਵੀ ਇਹਨਾਂ ਲੋਕਾਂ ਨੂੰ ਨਾ ਖੌਫੇ ਖੁਦਾ ਹੈ ਤੇ ਨਾ ਖੌਫੇ ਕਜ਼ਾ। ਸੋ ਦੋਸਤੋ, ਇਹ ਸੀ ਭਾਰਤੀ ਜਸੂਸ ਮੋਹਨਲਾਲ ਭਾਸਕਰ ਦੀ ਜ਼ਿੰਦਗੀ ਦਾ ਭਾਗ ਪੰਦਰਵਾਂ, ਤੇ ਭਾਗ ਸੋਲ੍ਹਵਾਂ ਲੈ ਕੇ ਤੁਹਾਡੇ ਸਾਹਮਣੇ ਫੇਰ ਕੱਲ੍ਹ ਨੂੰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।